ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਯੂ ਦੀ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਪੇਂਡੂ ਖੇਤੀ ਚੈਨਲ ਤੇ ਆਪਾਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਕਿਸਾਨ ਵੀਰੋ ਕਾਫੀ ਦਿਨਾਂ ਬਾਅਦ ਜਿਹੜੀ ਆਪਣੀ ਵੀਡੀਓ ਆਈ ਆ, ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਅੱਠ ਸੌ ਛੱਬੀ ਬਾਰੇ ਗੱਲਬਾਤ ਕਰਨੀ ਆ ਤੇ ਹੋਰ ਕੋਈ ਦੋ ਚਾਰ ਗੱਲਾਂ ਬਾਤਾਂ ਕਰਾਂਗੇ। ਵੀਡੀਓ ਪੂਰੀ ਦੇਖਿਓ, ਐਂਡ ਤੱਕ ਦੇਖਿਓ ਤੇ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਸ਼ੁਰੂ। ਤੇ ਕਿਸਾਨ ਵੀਰੋ, ਇਹ ਜਿਹੜੀ ਆਪਣੀ ਅੱਠ ਸੌ ਛੱਬੀ ਕਣਕ ਆ, ਇਹ ਚਾਰ ਨਵੰਬਰ ਦੀ ਬੀਜੀ ਹੋਈ ਆ ਤੇ ਅੱਜ ਤਕਰੀਬਨ ਬਾਰਾਂ ਗਿਆਰਾਂ ਅਪ੍ਰੈਲ ਹੋ ਗਈ ਆ, ਠੀਕ ਆ ਜੀ। ਤੇ ਆਪਾਂ ਇਹ ਕਣਕ ਆ ਜਿਹੜੀ, ਮਤਲਬ ਵੀ ਇਹਦੇ ਤੇ ਕੀ ਕੀ ਖੁਰਾਕਾਂ ਪਾਈਆਂ ਜੀ, ਤਿੰਨ ਗੱਟੇ ਰੇਹ ਦੇ ਤੇ ਚਾਲੀ ਕਿਲੋ ਇਹਦਾ ਬੀਜ ਪਾਇਆ ਸੀਗਾ, ਬਾਅਦ ਚ ਡਰਿੱਲ ਨਾਲ ਬੀਜੀ ਸੀ, ਤੇ ਇੱਕ ਗੱਟਾ ਡੀਏਪੀ ਦਾ ਪਾਇਆ ਸੀ, ਠੀਕ ਹੈ ਜੀ। ਤੇ ਫਿਰ ਕਿਸਾਨ ਵੀਰੋ ਇਹਦੇ ਤੇ ਜਿਹੜੀ ਸਪਰੇਅ ਕੀਤੀ ਸੀਗੀ, ਉਹ ਤਕਰੀਬਨ ਆਪਾਂ ਹਜੇ ਤੱਕ ਇੱਕ ਸਪਰੇਅ ਕੀਤੀ ਆ, ਜਿਹੜੀ ਵੀ ਉਦੋਂ ਕੀਤੀ ਸੀਗੀ, ਤੁਹਾਨੂੰ ਪਤਾ ਹੀ ਆ, ਪਿਛਲੀਆਂ ਵੀਡੀਓ ਵਿੱਚ ਦਿਖਾਇਆ ਸੀਗਾ। ਤੇ ਹੋਰ ਆਪਾਂ ਇੱਥੇ ਤੇਲੇ ਤੁੱਲੇ ਵਾਲੀ ਕੋਈ ਸਪਰੇਅ ਨਹੀਂ ਕੀਤੀ। ਬਾਕੀ ਜਿਹੜੀ ਕਣਕ ਨਾ, ਇਹ ਇੱਕੋ ਦਮ ਰੰਗ ਵਟਾ ਗਈ, ਠੀਕ ਹੈ ਜੀ। ਹੁਣ ਜਮਾਂ ਐਨ ਸੋਨੇ ਰੰਗੀ ਸੋਨੇ ਰੰਗੀ ਹੋਈ ਖੜੀ ਆ ਤੇ ਇਹਦੇ ਆਪਾਂ ਤੁਹਾਨੂੰ ਦਾਣੇ ਵਿਖਾਉਂਦੇ ਆ। ਤੇ ਬਾਕੀ ਜਿਹੜੇ ਦੋ ਚਾਰ ਕੰਮ ਕਰਾਈਆਂ ਚ ਹੋਣ ਕਰਕੇ ਵੀ ਵੀਡੀਓ ਨਹੀਂ ਪਈ। ਤੇ ਆਹ ਵੇਖੋ ਕਿਸਾਨ ਵੀਰੋ, ਇਹਦੇ ਜਿਹੜੇ ਦਾਣੇ ਆ ਪੂਰੇ ਜਾਣੀ ਕਿ ਵੀ ਬਣੇ ਹੋਏ ਆ, ਦੇਖੋ ਨੱਪੇ ਵੀ ਨਹੀਂ ਜਾਂਦੇ। ਤੇ ਆ ਮੈਂ ਤੁਹਾਨੂੰ ਖਾ ਕੇ ਦਿਖਾਉਣਾ, ਦੇਖ ਲਓ ਵੀ ਮੂੰਹ ਨਾਲ ਜਾਣੀ ਕਿ ਵੀ ਦਾਣਾ ਜੋ ਤੋੜਦੇ ਆ ਪੂਰੀ ਆਵਾਜ਼ ਆਉਂਦੀ ਆ। ਦੇਖ ਲਓ ਦਾਣਾ ਪੂਰਾ ਚੀੜਾ, ਠੀਕ ਹੈ ਜੀ। ਤੇ ਅੱਠ ਸੌ ਛੱਬੀ ਦਾ ਦਾਣਾ ਵੀ ਦੇਖ ਲਓ ਤੁਸੀਂ ਕਿੰਨਾ ਮੋਟਾ ਵਾ। ਬਾਕੀ ਜਿਹੜੀਆਂ ਹਜੇ ਦੂਜੀਆਂ ਕਣਕਾਂ ਵਾ, ਉਹ ਆਪਣੀਆਂ ਹਜੇ ਲਵੀਆਂ ਜਾਣੀ ਕਿ, ਤੇ ਜਦੋਂ ਉਹਨਾਂ ਦੇ ਵੀ ਇਹੋ ਜਿਹੇ ਦਾਣੇ ਹੋ ਗਏ, ਫਿਰ ਤੁਹਾਨੂੰ ਦਾਣੇ ਵੀ ਗਿਣਾਵਾਂਗੇ ਵੀ ਕਿਹੜੀ ਕਣਕ ਦੀ ਬੱਲੀ 'ਚ ਕਿੰਨੇ ਦਾਣੇ ਆ। ਤੇ ਇੱਧਰ ਆਪਣੀਆਂ ਥੋੜ੍ਹੀ ਤਿੰਨ ਸੌ ਸਤਾਈ ਆ, ਇਹ ਆਪਣੇ ਕੋਲੇ ਬੀਜ ਵੱਧ ਗਿਆ ਸੀ, ਫਿਰ ਆਪਾਂ ਇੱਧਰ ਬੀਜਤਾ ਜੀ। ਤੇ ਇਹ ਕਾਫੀ ਜਾਣੀ ਕਿ ਵੀ ਦਸ ਕੁ ਦਿਨ ਇਹਦੇ ਨਾਲੋਂ ਲੇਟ ਬੀਜੀ ਹੋਈ ਆ। ਤੇ ਇਹਦੇ ਵੀ ਦਾਣੇ ਵੈਸੇ ਥੋੜ੍ਹੇ ਜਾਣੀ ਕਿ ਲਵੇ ਆ, ਊਂ ਜਾਣੀ ਕਿ ਬਣਿਆ ਵਰਗੇ ਹੀ ਆ, ਠੀਕ ਹੈ ਜੀ। ਤੇ ਜਿਹੜੀ ਆਪਾਂ ਤੋਂ ਪਰਾਂ ਕਣਕ ਪਹਿਲਾਂ ਬੀਜੀ ਹੋਈ ਸੀ, ਉਹ ਕਿਸਾਨ ਵੀਰੋ ਹਜੇ ਹਰੀ ਜਿਹੀ ਭੈ ਮਾਰਦੀ ਆ। ਆਪ ਜਿਹੜੇ ਵੱਟਾਂ ਵਾਲੇ ਥਾਂ ਤੇ ਆ ਘਾਹ ਘੂ ਹੋਇਆ ਤੇ ਗੁੱਲੀ ਡੰਡਾ ਥੋੜ੍ਹਾ ਜਿਹਾ ਮੀਂਹ ਤੋਂ ਬਾਅਦ ਨਿਕਲਿਆ ਸੀਗਾ। ਤੇ ਜਾਣੀ ਕਿ ਕਣਕ ਆਪਣੀ ਚੌਦਾਂ ਪੰਦਰਾਂ ਅਪ੍ਰੈਲ ਨੂੰ ਆਪਾਂ ਵੱਢ ਸਕਦੇ ਹਾਂ, ਠੀਕ ਹੈ ਜੀ। ਤੇ ਜੇ ਮੌਸਮ ਸਾਫ਼ ਰਿਹਾ ਤਾਂ ਵੱਢ ਦਾਂਗੇ ਚੌਦਾਂ ਪੰਦਰਾਂ ਨੂੰ। ਤੇ ਬਾਕੀ ਉਦੋਂ ਵੀ ਵੀਡੀਓ ਪਾਵਾਂਗੇ ਤੇ ਬੱਲੀ ਤੋੜ ਕੇ ਇਹਨਾਂ ਦੇ ਜਿਹੜੇ ਛਿੱਟੇ ਵੀ ਤੁਹਾਨੂੰ ਮਿਣਾਵਾਂਗੇ, ਠੀਕ ਹੈ ਜੀ। ਮਤਲਬ ਕੱਦ ਵੀ ਮਿਣਾਵਾਂਗੇ, ਵੇਟ ਵੀ ਕਰਾਂਗੇ ਤੇ ਦਾਣੇ ਵੀ ਗਿਣਾਵਾਂਗੇ ਇਹਦੇ 'ਚ ਕਿੰਨੇ ਤੇ ਕਿਹਦੇ ਦਾਣੇ ਮੋਟੇ ਆ। ਬਾਕੀ ਕਣਕ ਤੁਸੀਂ ਹੁਣ ਵੇਖ ਸਕਦੇ ਆ, ਪੂਰੀ ਜਾਣੀ ਕਿ ਵੀ ਰੰਗ ਵਟਾਈ ਖੜੀ। ਤੇ ਬਾਕੀ ਆ ਤੁਸੀਂ ਦਾਣੇ ਚੈੱਕ ਕਰ ਲਓ ਇਹਦੇ, ਅੱਠ ਸੌ ਛੱਬੀ ਦੇ ਕਿੰਨੇ ਮੋਟੇ ਆ। ਤੇ ਆਹ ਨੇ ਨਿੱਕੇ ਨੇ ਪੂਰੇ ਸੀਗੇ ਦਾਣੇ, ਠੀਕ ਹੈ ਜੀ। ਆ ਵੇਖ ਲਓ, ਵਿੱਚ ਵਿੱਚ ਦਾਣੇ ਲਵੇ ਆ ਤੇ ਵਿੱਚ ਵਿੱਚ ਪੂਰੇ ਬਣੇ ਹੋਏ ਆ। ਆਹ ਦਾਣਾ ਜਿਵੇਂ ਹੁਣ ਲਵਾ, ਠੀਕ ਹੈ ਜੀ, ਵਿੱਚ ਵਿੱਚ ਪੂਰੇ ਬਣੇ ਹੋਏ ਆ ਤੇ ਦਾਣਾ ਵੀ ਪੂਰਾ ਮੋਟਾ, ਠੀਕ ਹੈ ਜੀ। ਵੇਖ ਸਕਦੇ ਆ ਤੁਸੀਂ, ਥਾਮੇ ਲੈ ਲਈਏ।
ਤੇ ਬਾਕੀ ਕਿਸਾਨ ਵੀਰੋ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੰਨੀਆਂ ਕਿੰਨੀਆਂ ਆਪਦੀਆਂ ਫਸਲਾਂ ਦੀ ਸਪਰੇਆਂ ਕੀਤੀਆਂ ਤੇ ਕਿਵੇਂ ਤੁਹਾਡੀ ਹੁਣ ਕਣਕ ਖੜੀ ਆ। ਤੇ ਬਾਕੀ ਇਹਦੇ ਤੇ ਸਪਰੇਅ ਸਪਰੂ ਆਪਾਂ ਹੋਰ ਕੋਈ ਨਹੀਂ ਕੀਤੀ ਫਾਲਤੂ, ਸਿਰਫ ਇੱਕ ਕੀਤੀ ਸੀਗੀ, ਉਹ ਵੀ ਜਦੋਂ ਤੁਹਾਨੂੰ ਦੱਸਿਆ ਸੀ ਵੀ ਵਿੱਚ ਪਾਲਕ ਜੀ ਹੋ ਗਈ ਸੀ। ਤੇ ਇੱਕ ਸਪਰੇਅ ਆਪਾਂ ਇਹਦੇ ਤੇ ਸ਼ਾਇਦ ਤਾਕਤ ਵਾਲੀ ਕੀਤੀ ਸੀ, ਕਿਉਂਕਿ ਜਦੋਂ ਪਾਣੀ ਲਾਇਆ ਸੀਗਾ ਉਦੋਂ ਨਾ ਥੋੜ੍ਹਾ ਜਿਹਾ ਇਹ ਰੰਗ ਜਿਹਾ ਵਟਾ ਗਈ ਸੀ, ਭਰ ਕੇ ਪਾਣੀ ਲੱਗ ਗਿਆ ਜੀ ਰਾਤ ਨੂੰ, ਠੀਕ ਹੈ ਜੀ। ਉਦੋਂ ਬਾਅਦ ਇਹ ਤੇ ਕੋਈ ਸਪਰੇਅ ਕੁਛ ਵੀ ਨਹੀਂ ਕੀਤਾ। ਤੇ ਆਹ ਵੀ ਥੱਲੇ ਵਾਲੀ ਵੀ ਆਪਣੀ ਅੱਠ ਸੌ ਛੱਬੀ ਆ, ਠੀਕ ਹੈ ਜੀ। ਦੋਨੇ ਪੂਰੀਆਂ ਵਰਗਾ ਵਧੀਆ ਖੜੀਆਂ, ਪਰ ਇੱਥੇ ਇਹ ਗੁੱਲੀ ਡੰਡਾ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਤੇ ਇੱਧਰ ਹਜੇ ਸੈੱਟ ਆ। ਬਾਕੀ ਮਿੱਤਰੋ, ਉਮੀਦ ਕਰਦੇ ਹਾਂ ਜੀ ਵੀਡੀਓ ਵਧੀਆ ਲੱਗੀ ਹੋਊ। ਜੇ ਬਾਈ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।